ਤਖਤ ਸ੍ਰੀ ਪਟਨਾ ਸਾਹਿਬ ਤੋਂ ਇੱਕ ਫਰਮਾਨ ਜਾਰੀ ਹੁੰਦਾ ਹੈ, ਜਿਸ ਫਰਮਾਨ ਦੇ ਉੱਤੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ, ਪੰਜ ਸਿੰਘ ਸਾਹਿਬ ਵੱਲੋਂ ਇੱਕ ਹੋਰ ਫਰਮਾਨ ਜਾਰੀ ਕਰ ਦਿੱਤਾ ਜਾਂਦਾ ਹੈ। ਸਾਨੂੰ ਇੱਕ ਕਲੈਸ਼, ਸਾਨੂੰ ਇੱਕ ਟਕਰਾਵ ਆਹਮੋ ਸਾਹਮਣੇ ਹੁੰਦੇ ਹੋਏ ਇਹ ਤਮਾਮ ਚੀਜ਼ਾਂ ਇੱਥੇ ਨਜ਼ਰ ਆਈਆਂ ਸੀ।
ਅ, ਬਿਲਕੁਲ ਜੀ, ਪਿਛਲੇ ਦਿਨੀ ਜਿਹੜਾ ਹੈ ਇਹ ਮਸਲਾ ਹੱਲ ਤੇ ਕਰ ਲਿਆ ਗਿਆ ਹੈ, ਖਾਸ ਕਰਕੇ ਬਕਾਇਦਾ ਅਕਾਲ ਤਖਤ ਸਾਹਿਬ ਦੇ ਜਿਹੜੇ ਇੱਕ ਧੜੇ ਵੱਲੋਂ ਥਾਪੇ ਹੋਏ ਜਥੇਦਾਰ ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਆਪਾਂ ਕਹਿ ਦਈਏ ਕਿ ਕਹਿੰਦੇ ਕਿ ਪੰਥਕ ਇਕਜੁੱਟਤਾ ਦੀ ਭਾਵਨਾ ਨਾਲ ਜਿਹੜੇ ਹੁਕਮਨਾਮੇ ਨੇ ਦੋਨਾਂ ਪਾਸੇ ਤੋਂ ਜਿਹੜੇ ਹੈ ਵਾਪਸ ਲਏ ਗਏ ਨੇ। ਬਕਾਇਦਾ ਪਹਿਲਾਂ ਪਟਨਾ ਸਾਹਿਬ ਵੱਲੋਂ ਜੋ ਇੱਕੀ ਮਈ ਦੋ ਹਜ਼ਾਰ ਪੱਚੀ ਤੇ ਪੰਜ ਜੁਲਾਈ ਦੋ ਹਜ਼ਾਰ ਪੱਚੀ ਨੂੰ ਪਾਸ ਕੀਤੇ ਹੋਏ ਮਤੇ ਸੀ, ਉਹ ਵਾਪਸ ਜਿਹੜੇ ਲਏ ਗਏ ਨੇ। ਕਿ ਕੀ ਕਾਰਨ ਸੀ ਕਿ ਪਹਿਲਾਂ ਮਜਬੂਰੀ ਦੇ ਵਿੱਚ ਆ ਕੇ ਜਿਹੜਾ ਜਲਦਬਾਜ਼ੀ ਦੇ ਵਿੱਚ, ਕਿਉਂਕਿ ਜਦੋਂ ਇਸੇ ਹੀ ਤਖਤ ਤੋਂ ਹੁਕਮਨਾਮਾ ਹੋ ਚੁੱਕਿਆ ਹੈ ਕਿ ਲੋਕਲ ਮਸਲਿਆਂ ਦੇ ਵਿੱਚ ਐਂਟਰੀ ਨਹੀਂ ਕਰਨੀ ਹੈਗੀ।
ਸਰਦਾਰ ਫੌਜਾ ਸਿੰਘ ਦੀ, ਜੋ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਇੱਕ ਇਤਿਹਾਸ ਸਿਰਜਣ ਤੋਂ ਬਾਅਦ ਇੱਕ ਸੌ ਚੌਦਾਂ ਸਾਲਾਂ ਦੀ ਉਮਰ ਦੇ ਵਿੱਚ ਅੱਜ ਵੀ ਕਹਿ ਲਓ ਮੈਰਾਥਨ ਦੇ ਵਿੱਚ ਹਿੱਸਾ ਲੈਣ ਦੇ ਮਨ ਰੱਖ ਰੁਚੀ ਰੱਖਣ ਵਾਲੇ ਸਰਦਾਰ ਫੌਜਾ ਸਿੰਘ ਅੱਜ ਇਸ ਸੰਸਾਰ ਦੇ ਵਿੱਚ ਨਹੀਂ ਹੈਗੇ। ਉਮੀਦ ਸੀਗੀ ਕਿ ਜਲਦ ਫੌਜਾ ਸਿੰਘ, ਕਿਉਂਕਿ ਕਈ ਇਵੈਂਟ ਸੀਗੇ ਅਜਿਹੇ ਜਿਹਦੇ ਵਿੱਚ ਉਹਨਾਂ ਨੇ ਐਨਰੋਲ ਕੀਤਾ ਹੋਇਆ ਸੀ ਆਪਣੇ ਆਪ ਨੂੰ, ਲੇਕਿਨ ਭਾਣਾ ਅਜਿਹਾ ਵਾਪਰਿਆ, ਸੜਕ ਹਾਦਸੇ ਦੇ ਵਿੱਚ ਅਜਿਹੇ ਸਿੰਘ ਦੀ, ਅਜਿਹੀ ਸ਼ਖਸੀਅਤ ਦੀ ਮੌਤ ਹੋ ਜਾਣਾ ਕਾਫੀ ਮੰਦਭਾਗਾ।
ਬਿਲਕੁਲ, ਬਹੁਤ ਸਾਰੀ ਇਵੈਂਟ ਸੀ। ਜੀ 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 ਹੂੰ ਬਿਲਕੁਲ ਜੀ, ਬਹੁਤ ਦੁਖਦਾਈ ਹੈਗਾ ਹੈ ਔਰ ਅਸੀਂ Akaal Channel ਵੱਲੋਂ ਵੀ ਜਿਹੜੀ ਹੈ ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਦਿੰਦੇ ਹੈਗੇ ਆ। ਜਿਵੇਂ ਤੁਸੀਂ ਦੱਸਿਆ ਕਿ ਸਰਦਾਰ ਸਾਹਿਬ ਦੀ ਉਮਰ ਇੱਕ ਸੌ ਚੌਦਾਂ ਸਾਲਾਂ ਦੀ ਸੀ ਔਰ ਬਕਾਇਦਾ ਤੁਸੀਂ ਦੇਖੋ ਕਿ ਨੌ ਮੈਰਾਥਨ ਦੇ ਵਿੱਚ ਉਹ ਭਾਗ ਲੈ ਚੁੱਕੇ ਸਨ। ਸਭ ਤੋਂ ਜਿਹੜੇ ਜ਼ਿਆਦਾ ਉਮਰ ਵਾਲੇ ਮੈਰਾਥਨ ਦੇ ਜਿਹੜੇ ਖਿਡਾਰੀ ਸਨ, ਉਹਦਾ ਵੀ ਜਿਹੜਾ ਟਾਈਟਲ ਇਹਨਾਂ ਦੇ ਕੋਲ ਸੀ ਔਰ ਬੜਾ ਸੰਘਰਸ਼ਮਈ ਜੀਵਨ ਜਿਹੜਾ ਹੈ ਬਾਪੂ ਜੀ ਦਾ ਜੇ ਆਪਾਂ ਕਹੀਏ ਕਿ ਰਿਹਾ ਹੋਇਆ ਹੈਗਾ, ਕਿਉਂਕਿ ਜਿਹੜਾ ਹੈ ਉੱਨੀ ਸੌ ਪਚਾਨਵੇਂ ਦੇ ਵਿੱਚ ਜਿਹੜੀ ਹੈ ਇਹਨਾਂ ਦੀ ਜਿਹੜੀ ਪਤਨੀ ਹੈ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਬਕਾਇਦਾ ਜਿਹੜੇ ਇਹਨਾਂ ਦੇ ਪੁੱਤਰ ਹੈਗੇ ਨੇ ਉਹ ਇਹਨਾਂ ਨੂੰ ਯੂਕੇ ਲੈ ਕੇ ਆਉਂਦੇ ਨੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਯੂਕੇ ਆ ਕੇ ਵੀ ਛੋਟੇ ਪੁੱਤਰ ਦੀ ਮੌਤ ਹੋ ਜਾਂਦੀ ਹੈ। ਬੰਦੇ ਨੂੰ ਦੋਹਰਾ ਆਪਾਂ ਕਹਿ ਸਕਦੇ ਹਾਂ ਕਿ ਸਦਮਾ ਜਿਹੜਾ ਲੱਗਦਾ ਹੈਗਾ ਹੈ। ਪਰ ਉੱਥੋਂ ਇੱਦਾਂ ਹੁੰਦਾ ਨਾ ਕਿ ਕਈ ਵਾਰੀ ਅਸੀਂ ਸੋਚ ਲੈਂਦੇ ਹਾਂ ਕਿ ਸਾਰਾ ਕੁਝ ਹੀ ਖਤਮ ਹੋ ਗਿਆ। ਇਹਨਾਂ ਨੇ ਉਸ ਟਾਈਮ ਤੇ ਉਨੀ ਏਜ ਦੇ ਵਿੱਚ ਜਾ ਕੇ ਥੋੜ੍ਹਾ ਬਹੁਤਾ ਦੌੜਨਾ ਵਗੈਰਾ ਸ਼ੁਰੂ ਕੀਤਾ ਤੇ ਫਿਰ ਹੌਲੀ ਹੌਲੀ ਮੈਰਾਥਨ ਵਾਲੇ ਬੰਨੇ ਜਾ ਕੇ ਤੇ ਸੌ ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਆਪਣੀ ਪਹਿਲੀ ਜਿਹੜੀ ਮੈਰਾਥਨ ਹੈਗੀ ਹੈ ਉਹ ਜਿਹੜੀ ਹੈ ਇਹਨਾਂ ਨੇ ਉਹ ਦੌੜੀ ਔਰ ਪੂਰੀ ਸਮਾਪਤ ਵੀ ਕੀਤੀ ਤੇ ਇੱਕ ਚਾਨਣ ਮੁਨਾਰੇ ਦੀ ਤਰ੍ਹਾਂ ਪੂਰੀ ਦੁਨੀਆ ਦੇ ਵਿੱਚ, ਇਕੱਲਾ ਸਿੱਖਾਂ ਦੇ ਲਈ ਨਹੀਂ, ਬਾਕੀਆਂ ਦੇ ਵਿੱਚ ਜਿਨ੍ਹਾਂ ਨੇ ਇੰਸਪੀਰੇਸ਼ਨ ਲੈਣੀ ਹੋਵੇ ਉਹਨਾਂ ਦੇ ਲਈ। ਔਰ ਇਹਨਾਂ ਨੂੰ ਜਿਹੜਾ ਹੈ ਇੱਥੇ ਗੋਰੇ ਜਿਹੜੇ ਆ ਟਰਬਨ ਟੋਰਨੇਡੋ ਕਹਿ ਕੇ ਵੀ ਜਿਹੜਾ ਇਹਨਾਂ ਨੂੰ ਸੰਬੋਧਿਤ ਕਰਦੇ ਸਨ ਕਿ ਦਸਤਾਰਧਾਰੀ ਤੂਫਾਨ, ਮਤਲਬ ਸਿੱਖੀ ਦਾ ਨਾਮ ਰੌਸ਼ਨ ਕੀਤਾ ਔਰ ਆਪਾਂ ਕਹਿ ਸਕਦੇ ਹਾਂ ਕਿ ਦਸਤਾਰ ਦਾ ਮਾਣ ਜਿਹੜਾ ਹੈ ਇਹਨਾਂ ਨੇ ਉੱਚਾ ਜਿਹੜਾ ਕੀਤਾ ਹੈਗਾ। ਪਰ ਅਖੀਰ ਤੇ ਜੇ ਆਪਾਂ ਕਹੀਏ ਕਿ ਜਿੰਨੇ ਸਵਾਸ ਉਸ ਅਕਾਲ ਪੁਰਖ ਨੇ ਦਿੱਤੇ ਹੁੰਦੇ ਨੇ, ਹੁਣ ਤੁਸੀਂ ਦੇਖੋ ਨਾ ਕਿ ਉੱਥੇ ਇੱਕ ਉੱਥੇ ਵੀ ਮੇਰਾ ਖਿਆਲ ਏ ਪਾਰਕ ਦੇ ਵਿੱਚ ਸੈਰ ਵਗੈਰਾ ਕਰਨੀ ਕਿਤੇ ਗਏ ਸੀ ਤੇ ਜਦੋਂ ਬਾਹਰ ਆਉਂਦੇ ਆ ਤੇ ਗੱਡੀ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਜਿੱਦਾਂ ਹੁੰਦਾ ਹੀ ਹੈ, ਆਪਾਂ ਦੇਖਿਆ ਕਿ ਕਾਫੀ ਸਾਰੇ ਰੋਡ ਐਕਸੀਡੈਂਟ ਹੁੰਦੇ ਆ, ਬੰਦੇ ਫਰਾਰ ਹੋ ਜਾਂਦੇ ਆ। ਉਹਦੀ ਜਿਹੜੀ ਇਨਵੈਸਟੀਗੇਸ਼ਨ ਸੈਪਰੇਟ ਚੱਲ ਰਹੀ ਹੈ, ਗੱਡੀ ਦਾ ਨੰਬਰ ਵਗੈਰਾ ਪੁਲਿਸ ਨੇ ਜਿਹੜਾ ਹੈ ਕੱਢ ਲਿਆ ਹੋਇਆ, ਬਾਕੀ ਅੱਗੇ ਕੀ ਹੋਏਗਾ।
ਜੀ
ਪਰ ਕਿਤੇ ਨਾ ਕਿਤੇ ਕੌਮ ਦੇ ਕੋਲੋਂ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਇਹੋ ਜਿਹਾ ਹੋਣਹਾਰ ਬਜ਼ੁਰਗ ਜਿਹੜਾ ਹੈ ਸਾਡੇ ਕੋਲੋਂ ਚਲਿਆ ਗਿਆ। ਹੁਣ ਉਹਦੇ ਜਿਹੜੇ ਨਕਸ਼ੇ ਕਦਮ ਹੈਗੇ ਨੇ, ਸੇਧ ਉਤੋਂ ਸਿੱਖ ਨੌਜਵਾਨਾਂ ਨੇ ਲੈਣੀ ਹੈਗੀ ਹੈ। ਖਾਸ ਕਰਕੇ ਤੁਸੀਂ ਇਹ ਦੇਖੋ ਨਾ ਕਿ ਬਾਪੂ ਜੀ ਦੀ ਜਿਹੜੀ ਡਾਈਟ ਵਗੈਰਾ ਹੈ ਉਹ ਸਾਰਾ ਕੁਝ ਵੀ ਸ਼ਾਕਾਹਾਰੀ ਹੀ ਜਿਹੜਾ ਸੀ, ਇਹ ਵੀ ਜਿਹੜੀਆਂ ਖਬਰਾਂ ਹੈਗੀਆਂ ਨੇ ਤੇ ਉਹਨਾਂ ਤੋਂ ਸੇਧ ਲੈਣ ਦੀ ਲੋੜ ਹੈਗੀ ਹੈ, ਖਾਸ ਕਰਕੇ ਜਿਹੜੀ ਨੌਜਵਾਨੀ ਨਸ਼ਿਆਂ ਵੱਲ ਨੂੰ ਤੁਰ ਰਹੀ ਹੈਗੀ ਹੈ ਜਾਂ ਕਈ ਵਾਰੀ ਬਹੁਤ ਵੱਡੇ ਵੱਡੇ ਸਦਮੇ, ਬਹੁਤ ਵੱਡੇ ਵੱਡੇ ਗਮ ਦੇ ਵਿੱਚ ਬੰਦੇ ਚੱਲ ਜਾਂਦੇ ਨੇ, ਉਹ ਕਿਵੇਂ ਜਿਹੜਾ ਹੈ ਇਹਨਾਂ ਦੀ ਇਸ ਜੀਵਨੀ ਤੋਂ ਸੇਧ ਲੈ ਸਕਦੇ ਨੇ ਤੇ ਆਪਣੇ ਜੀਵਨ ਦੇ ਵਿੱਚ ਇੰਪਲੀਮੈਂਟ ਕਰ ਸਕਦੇ ਨੇ। ਇੱਕ ਵਾਰੀ ਫੇਰ ਜਿਹੜਾ ਹੈ ਅਸੀਂ ਬਾਪੂ ਜੀ ਨੂੰ ਸ਼ਰਧਾਂਜਲੀ ਦੇਣੇ ਹੈਗੇ।
ਬਿਲਕੁਲ ਜੀ, ਅੱਗੇ ਗੱਲ ਕਰਾਂਗੇ ਖਾਸ ਇੱਕ ਅਜਿਹੇ ਵਿਸ਼ੇ ਦੀ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਅਸੀਂ ਵੇਖਿਆ ਕਿ ਕਿਵੇਂ ਪਟਨਾ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ ਤੋਂ ਇੱਕ ਫਰਮਾਨ ਜਾਰੀ ਹੁੰਦਾ ਹੈ, ਜਿਸ ਫਰਮਾਨ ਦੇ ਉੱਤੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਪੰਜ ਸਿੰਘ ਸਾਹਿਬ ਵੱਲੋਂ ਇੱਕ ਹੋਰ ਫਰਮਾਨ ਜਾਰੀ ਕਰ ਦਿੱਤਾ ਜਾਂਦਾ ਹੈ। ਸਾਨੂੰ ਇੱਕ ਕਲੈਸ਼, ਸਾਨੂੰ ਇੱਕ ਟਕਰਾਵ ਆਮੋ ਸਾਹਮਣੇ ਹੁੰਦੇ ਹੋਏ ਇਹ ਤਮਾਮ ਚੀਜ਼ਾਂ ਇੱਥੇ ਨਜ਼ਰ ਆਈਆਂ ਸੀ। ਕੀ ਇਹ ਮਸਲਾ ਹਾਲੇ ਵੀ ਭਖ ਰਿਹਾ ਹੈ ਜਾਂ ਹੱਲ ਹੋਣ ਵਾਲੇ ਪਾਸੇ ਅੱਗੇ ਵੱਧ ਚੁੱਕਾ ਹੈ? ਥੋੜੀ ਗੱਲ ਅਸੀਂ ਪਿਛਲੇ ਦਿਨਾਂ ਦੇ ਇਸ ਘਟਨਾਕ੍ਰਮ ਦੇ ਉੱਤੇ ਕਰੀਏ ਤੇ ਅੱਜ ਕੀ ਸਥਿਤੀ ਹੈ?
ਅ, ਬਿਲਕੁਲ ਜੀ, ਪਿਛਲੇ ਦਿਨੀ ਜਿਹੜਾ ਹੈ ਇਹ ਮਸਲਾ ਹੱਲ ਤੇ ਕਰ ਲਿਆ ਗਿਆ ਹੈ, ਖਾਸ ਕਰਕੇ ਬਕਾਇਦਾ ਅਕਾਲ ਤਖਤ ਸਾਹਿਬ ਦੇ ਜਿਹੜੇ ਇੱਕ ਧੜੇ ਵੱਲੋਂ ਥਾਪੇ ਹੋਏ ਜਥੇਦਾਰ ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਆਪਾਂ ਕਹਿ ਦਈਏ ਕਿ ਕਹਿੰਦੇ ਕਿ ਪੰਥਕ ਇਕਜੁੱਟਤਾ ਦੀ ਭਾਵਨਾ ਨਾਲ ਜਿਹੜੇ ਹੁਕਮਨਾਮੇ ਨੇ ਦੋਨਾਂ ਪਾਸੇ ਤੋਂ ਜਿਹੜੇ ਹੈ ਵਾਪਸ ਲਏ ਗਏ ਨੇ। ਬਕਾਇਦਾ ਪਹਿਲਾਂ ਪਟਨਾ ਸਾਹਿਬ ਵੱਲੋਂ ਜੋ ਇੱਕੀ ਮਈ ਦੋ ਹਜ਼ਾਰ ਪੱਚੀ ਤੇ ਪੰਜ ਜੁਲਾਈ ਦੋ ਹਜ਼ਾਰ ਪੱਚੀ ਨੂੰ ਪਾਸ ਕੀਤੇ ਹੋਏ ਮਤੇ ਸੀ ਉਹ ਵਾਪਸ ਜਿਹੜੇ ਲਏ ਗਏ ਨੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਅਕਾਲ ਤਖਤ ਸਾਹਿਬ ਵੱਲੋਂ ਵੀ ਇਸੇ ਤਰੀਕੇ ਦੇ ਨਾਲ ਹੀ ਜੋ ਹੁਕਮ ਪਿਛਲੇ ਦਿਨੀ ਜਿਹੜੇ ਕਮੇਟੀ ਮੈਂਬਰਸ ਦੇ ਖਿਲਾਫ ਸੀ ਉਹ ਸਾਰੇ ਜਿਹੜੇ ਵਾਪਸ ਲੈ ਗਏ ਲੈ ਲਏ ਗਏ ਨੇ।
ਜੀ
ਔਰ ਬਕਾਇਦਾ ਜਿਹੜੇ ਰਣਜੀਤ ਸਿੰਘ ਗੌਹਰ ਹੈਗੇ ਨੇ ਉਹਨਾਂ ਨੂੰ ਵੀ ਕਿਹਾ ਗਿਆ ਕਿ ਉਹ ਉਹਨਾਂ ਨੇ ਕਿਤੇ ਕੋਰਟ ਦੇ ਵਿੱਚ ਉੱਥੇ ਕੇਸ ਵਗੈਰਾ ਪਾਇਆ ਹੋਇਆ ਕਿ ਉਹ ਆਪਣਾ ਜਿਹੜਾ ਕੇਸ ਹੈ ਉਸ ਨੂੰ ਵਾਪਸ ਲੈਣ। ਸਰਦਾਰ ਅਮਰਪ੍ਰੀਤ ਸਿੰਘ ਜੀ, ਦੇਖਣ ਨੂੰ ਤੇ ਲੱਗਦਾ ਹੈ ਕਿ ਜਿੱਦਾਂ ਉਹਨਾਂ ਨੇ ਤੇ ਕਹਿ ਤਾ ਕਿ ਸਾਰਾ ਕੁਝ ਸਹੀ ਹੋ ਗਿਆ, ਸਾਰਾ ਕੁਝ ਸੌਰਟ ਆਊਟ ਹੋ ਗਿਆ, ਪਰ ਇਹ ਇੱਕ ਸਵਾਲ ਬਹੁਤ ਸਾਰੇ ਜਿਹੜੇ ਸਰਫੇਸ ਹੋ ਰਹੇ ਨੇ ਕਿ ਕੀ ਕਾਰਨ ਸੀ ਕਿ ਪਹਿਲਾਂ ਮਜਬੂਰੀ ਦੇ ਵਿੱਚ ਆ ਕੇ ਜਿਹੜਾ ਜਲਦਬਾਜ਼ੀ ਦੇ ਵਿੱਚ, ਕਿਉਂਕਿ ਜਦੋਂ ਇਸੇ ਹੀ ਤਖਤ ਤੋਂ ਹੁਕਮਨਾਮਾ ਹੋ ਚੁੱਕਿਆ ਹੈ ਕਿ ਲੋਕਲ ਮਸਲਿਆਂ ਦੇ ਵਿੱਚ ਐਂਟਰੀ ਨਹੀਂ ਕਰਨੀ ਹੈਗੀ, ਹੁਣ ਉੱਥੋਂ ਦਾ ਲੋਕਲ ਮਸਲਾ ਹੈ ਜਿਹੜਾ ਜਥੇਦਾਰ ਰਣਜੀਤ ਸਿੰਘ ਵਾਲਾ ਹੈਗਾ ਹੈ, ਉਹਦੇ 'ਚ ਕਿਉਂ ਜਲਦਬਾਜ਼ੀ ਦੇ ਵਿੱਚ ਆ ਕੇ ਪਹਿਲਾਂ ਇਹ ਜਿਹੜੇ ਸਾਬਕਾ ਜਥੇਦਾਰ ਨੇ ਰਣਜੀਤ ਸਿੰਘ ਉਹਨਾਂ ਨੂੰ ਇੱਥੇ ਲਿਆਂਦਾ ਜਾਂਦਾ ਹੈ ਤੇ ਫਿਰ ਬਹੁਤ ਸਾਰੀਆਂ ਆਪਾਂ ਦੇਖਿਆ ਕਿ ਇੰਟਰਵਿਊਜ਼, ਫਿਰ ਜਿਸ ਤਰੀਕੇ ਦੀ ਭਾਸ਼ਾ ਖਾਸ ਕਰਕੇ ਜਥੇਦਾਰ ਹਰਪ੍ਰੀਤ ਸਿੰਘ ਹੋਣਾ ਦੇ ਖਿਲਾਫ ਕਿਵੇਂ ਵਰਤੀ ਜਾਂਦੀ ਹੈ, ਮਤਲਬ ਜਥੇਦਾਰ ਇਸ ਤਰ੍ਹਾਂ ਇੰਟਰਵਿਊਜ਼ ਦੇ ਵਿੱਚ ਜਾ ਕੇ ਬਹਿਸ ਬਸਈਆ ਕਰਦੇ, ਕੀ ਇਹ ਉੱਥੇ ਕੋਈ ਪ੍ਰੋਟੋਕੋਲ ਜਾਂ ਕੋਈ ਡੈਕੋਰਮ ਉੱਥੇ ਉਹਨਾਂ ਨੇ ਕੋਈ ਮੇਨਟੇਨ ਕੀਤਾ ਹੈ? ਫਿਰ ਕਿਵੇਂ ਜਿਹੜਾ ਹੈ ਬਕਾਇਦਾ ਇੱਕ ਸਪੈਸ਼ਲ ਮੀਟਿੰਗ ਸੱਦੀ ਜਾਂਦੀ ਹੈ ਤੇ ਫਿਰ ਉਸ ਦੇ ਵਿੱਚ ਦੂਜੇ ਪਾਸੇ ਦਾ ਕੋਈ ਪੱਖ ਲਿਆ ਹੀ ਨਹੀਂ ਜਾਂਦਾ।
ਜੀ।
ਅਸੀਂ ਪਿਛਲੇ ਪ੍ਰੋਗਰਾਮ 'ਚ ਵੀ ਕਹਿ ਕੇ ਆਏ ਸਾਂ ਕਿ ਦੋ ਦਸੰਬਰ ਦੇ ਫੈਸਲੇ ਦੀ ਅੱਜ ਹਰੇਕ ਕੋਈ ਕਹਿੰਦਾ ਹੈ ਕਿ ਬਹੁਤ ਵਧੀਆ ਸੀ ਜਾਂ ਪੂਰੀ ਕੌਮ ਨੇ ਪ੍ਰਵਾਨ ਕੀਤਾ, ਇੱਕ ਵੱਡੇ ਹਿੱਸੇ ਨੇ ਪ੍ਰਵਾਨ ਕੀਤਾ। ਉਹ ਦੋ ਦਸੰਬਰ ਦੇ ਫੈਸਲਿਆਂ ਦੀ ਪਿੱਠ ਭੂਮੀ ਤੁਸੀਂ ਦੇਖੋ ਨਾ ਕਿੱਥੇ ਖੜੀ ਹੈ, ਉਹਦੇ ਵਿੱਚ ਕਿੰਨਾ ਕੁਝ ਪਿੱਛੇ ਬੈਕ ਐਂਡ ਤੇ ਜਿਹੜਾ ਹੈ ਉਹ ਪਿਆ ਹੋਇਆ ਹੈ, ਕਿੰਨੀ ਪ੍ਰੈਪਰੇਸ਼ਨ ਕੀਤੀ ਹੋਏਗੀ, ਕਿੰਨੀ ਦੂਰਅੰਦੇਸ਼ੀ ਹੋਏਗੀ ਕਿ ਜੇ ਅਸੀਂ ਇਸ ਤਰੀਕੇ ਦਾ ਕਰਾਂਗੇ ਜਾਂ ਜੇ ਅਸੀਂ ਉਹਨੂੰ ਕੌਮ ਕਿਵੇਂ ਲਏਗੀ, ਉਹਦੇ ਨਾਲ ਪੂਰੀ ਕੌਮ ਦੁਫਾੜ ਨਾ ਹੋ ਜੇ, ਕਿਤੇ ਇਸ ਤਰ੍ਹਾਂ ਦਾ ਨਾ ਹੋ ਜੇ ਕਿ ਕੋਈ ਧੜਾ ਪੂਰਾ ਮੰਨਣ ਤੋਂ ਇਨਕਾਰੀ ਹੋ ਜੇ। ਉਹ ਸਾਰੀਆਂ ਕੈਲਕੂਲੇਸ਼ਨ ਹੋਣਗੀਆਂ। ਪਰ ਜਿਹੜੇ ਇਹ ਫੈਸਲੇ ਸੀ, ਜਿੱਥੋਂ ਸਾਰਾ ਮਸਲਾ ਚਾਲੂ ਹੋਇਆ ਸੀ ਸਰਦਾਰ ਰਣਜੀਤ ਸਿੰਘ ਗੌਹਰ ਵਾਲਾ, ਉਸ ਤੇ ਤੇ ਕੋਈ ਇੰਨੀ ਹੋਈ ਨਹੀਂ। ਉਹ ਤੇ ਇਦਾਂ ਲੱਗਦਾ ਕਿ ਉੱਪਰੋਂ ਆਇਆ ਕਿ ਆਹ ਵਾਲਾ ਤੁਸੀਂ ਕਰ ਦੇਣਾ ਹੈ। ਮਸਲਾ ਦੀ ਜੜ ਤੇ ਉੱਥੇ ਹੀ ਹੈ ਨਾ।
ਜੀ।
ਕਿਉਂ ਇੰਨੀ ਕਾਹਲੀ ਕੀਤੀ ਗਈ, ਕਿਉਂ ਇੰਨੀ ਜਲਦਬਾਜ਼ੀ ਕੀਤੀ ਗਈ? ਤੇ ਫਿਰ ਜਦੋਂ ਸਾਰਾ ਕੁਝ ਇਸ ਤੋਂ ਪਹਿਲਾਂ ਹੱਲ ਹੋ ਗਿਆ ਸੀ, ਫਿਰ ਉਹ ਕਿਹੜੀਆਂ ਤਾਕਤਾਂ ਸੀ ਜਿਨ੍ਹਾਂ ਨੇ ਇਸ ਕਲੈਸ਼ ਨੂੰ ਹੋਰ ਵਧਾਇਆ? ਦੋ ਦਸੰਬਰ ਨੂੰ ਜਿਹੜੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਉੱਚੀ ਹੋਈ ਸੀ, ਜਿਸ ਤਰੀਕੇ ਦੇ ਨਾਲ ਇੱਕ ਸਿਸਟਮ ਦੇਖ ਕੇ ਪੂਰਾ ਆਪਾਂ ਕਹਿ ਸਕਦੇ ਹਾਂ ਕਿ ਦੁਨੀਆ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵੋੱਚਤਾ ਹੈ ਉਸ ਦਾ ਬੋਲਬਾਲਾ ਹੋਇਆ ਸੀ ਕਿ ਸਿੱਖਾਂ ਦੇ ਕੋਲ ਦੇਖੋ ਕਿਆ ਸਿਸਟਮ ਹੈ ਕਿ ਉੱਥੇ ਸੂਬੇ ਦਾ ਗ੍ਰਹਿ ਮੰਤਰੀ ਜਿਹੜਾ ਸੀਗਾ ਪਹਿਲਾਂ ਉਹ ਵੀ ਖੜਾ ਹੈ, ਪਾਰਟੀ ਦੇ ਵੱਡੇ ਪੋਲੀਟੀਸ਼ੀਅਨ ਵੀ ਖੜੇ, ਲਾਈਨ ਬਣਾ ਕੇ ਖੜੇ ਹੈ ਤੇ ਉੱਥੇ ਵਾਈ ਵਾਈ ਹੋ ਰਹੀ ਸੀ। ਦੂਜੀਆਂ ਕੌਮਾਂ ਇਹ ਕਹਿ ਰਹੀਆਂ ਸੀ ਕਿ ਸਾਡੇ ਕੋਲ ਇਦਾਂ ਦਾ ਸਿਸਟਮ ਕਿਉਂ ਨਹੀਂ ਹੈ। ਤੇ ਫਿਰ ਉਹ ਸਾਰਾ ਜਿਹੜਾ ਹੈ ਕਿਵੇਂ ਤਿੰਨ ਚਾਰ ਮਹੀਨਿਆਂ 'ਚ ਤਾਰੋ ਪੀੜ ਕੀਤਾ ਗਿਆ, ਕਿਵੇਂ ਉਹਨਾਂ ਜਥੇਦਾਰਾਂ ਨੂੰ ਪਾਸੇ ਕੀਤਾ ਗਿਆ, ਕਿਵੇਂ ਨਵੇਂ ਜਥੇਦਾਰ ਦੋ ਵੱਜ ਕੇ ਪੰਜਾਹ ਮਿੰਟ ਤੇ ਸਵੇਰੇ ਲਿਆਂਦਾ ਗਿਆ, ਤੇ ਫਿਰ ਕਿਵੇਂ ਜਿਹੜਾ ਹੈ ਕਾਹਲੀ ਦੇ ਵਿੱਚ ਇਸ ਤਰ੍ਹਾਂ ਦੇ ਫੈਸਲੇ। ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਦੀਆਂ ਕਾਰਵਾਈਆਂ ਚੰਗੀਆਂ ਨਹੀਂ, ਉਹਨਾਂ ਦੀਆਂ ਕਾਰਵਾਈਆਂ ਪ੍ਰਚਾਰ ਨੂੰ ਲੈ ਕੇ ਜਾਂ ਹੋਰ ਉਹਨਾਂ ਦੀਆਂ ਬਹੁਤ ਸਾਰੀਆਂ ਕਾਰਵਾਈਆਂ ਜਿਹੜੀਆਂ ਸ਼ਲਾਘਾਯੋਗ ਹੈਗੀਆਂ ਨੇ, ਪਰ ਜਿਸ ਤਰੀਕੇ ਦੇ ਨਾਲ ਸਾਰਾ ਕੁਝ ਵਾਪਰਿਆ ਔਰ ਅਜੇ ਤੱਕ ਪੂਰੀ ਕੌਮ ਦੀ ਪ੍ਰਵਾਨਤਾ ਨਹੀਂ ਹੈਗੀ, ਤੇ ਫਿਰ ਕੀ ਇਹ ਲੋੜ ਪਈ ਸੀ ਇੰਨੀ ਕਾਹਲੀ ਦੀ? ਉਹ ਜਿਹੜੀ ਜਾਂਚ ਹੈ ਉਹ ਮਸਲੇ ਕਿਤੇ ਨਾ ਕਿਤੇ ਜ਼ਰੂਰ ਬਾਹਰ ਜਿਹੜੇ ਆ ਉਹ ਆਉਣੇ ਚਾਹੀਦੇ ਆ, ਉਹਨਾਂ ਦੇ ਬਾਰੇ ਵੀ ਵਿਚਾਰ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਇਹਨਾਂ ਤਮਾਮ ਚੀਜ਼ਾਂ ਦੇ ਉੱਤੇ ਗੱਲਬਾਤ ਹੋਣੀ ਵੀ ਜ਼ਰੂਰੀ ਹੈਗੀ ਹੈ, ਲੇਕਿਨ ਹਾਂ ਜੇਕਰ ਟਕਰਾਵ ਕਿਸੇ ਤਰੀਕੇ ਦੇ ਨਾਲ ਵੀ ਘਟਦਾ ਪਿਆ, ਉਸ ਦੇ ਉੱਤੇ ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਸਾਡਾ ਮਕਸਦ ਸੀਗਾ ਕਿ ਇਸ ਵਿਸ਼ੇ ਨੂੰ ਵੀ ਲੈ ਕੇ ਜ਼ਰੂਰ ਆਈਏ।
ਜੀ।